ਜਿਹੜਾ ਬਿਲ ਹੁਣ ਆ ਰਿਹਾ ਫਾਇਰ ਦਾ ਇਹ ਵੀ ਬੜਾ ਇੰਪੋਰਟੈਂਟ ਬਿਲ ਹੈ ਜੀ ਕਿਉਂਕਿ ਫਾਇਰ ਸੇਫਟੀ ਤੇ ਐਮਰਜੈਂਸੀ ਦੇ ਜਿਹੜੀਆਂ ਉਹ ਵੀ ਬਹੁਤ ਪੁਰਾਣੀਆਂ ਰੀਤਾਂ ਚੱਲ ਰਹੀਆਂ ਨੇ ਪੁਰਾਣੇ ਰੂਲ ਚੱਲ ਰਹੇ ਨੇ ਇਤੋਂ ਤੱਕ ਕਿ ਗੱਡੀਆਂ ਵੀ ਉਹਨਾਂ ਕੋਲੇ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਮੌਕੇ ਤੇ ਨਹੀਂ ਪਹੁੰਚ ਸਕਦੀਆਂ ਜੇ ਪਹੁੰਚ ਗਈਆਂ ਤਾਂ ਉਹ ਗੱਡੀਆਂ ਦੀ ਰੀਚ ਇੰਨੀ ਹੈ ਨਹੀਂ ਕਿ ਜਿੱਥੇ ਅੱਗ ਲੱਗੀ ਹੋਈ ਹੈ ਕਿਉਂਕਿ ਅੱਜ ਕੱਲ ਸਿਕਾਈ ਹਾਈ ਅਸਮਾਨ ਨੂੰ ਛੁੰਦੀਆਂ ਬਿਲਡਿੰਗਾਂ ਬਣਨ ਲੱਗੀਆਂ ਤਾਂ ਉੱਥੇ ਤੱਕ ਦੀ ਪਹੁੰਚ ਵੀ ਜਿਹੜੀ ਹੈ ਉਹ ਜ਼ਰੂਰੀ ਹੈ ਸੋ ਪਿਛਲੇ ਦਿਨੀ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਲੇਟੈਸਟ ਗੱਡੀਆਂ ਜਿਹੜੀਆਂ ਇਸ ਵਕਤ ਨਿਊਯਾਰਕ ਪੁਲਿਸ ਫਾਇਰ ਡਿਪਾਰਟਮੈਂਟ ਕੋਲ ਨੇ ਉਸ ਪੱਧਰ ਦੀਆਂ ਗੱਡੀਆਂ ਅਸੀਂ ਫਾਇਰ ਡਿਪਾਰਟਮੈਂਟ ਨੂੰ ਦਿੱਤੀਆਂ ਨੇ ਨਾਟ ਓਨਲੀ ਗੱਡੀਆਂ ਛੋਟੀਆਂ ਕਸਬਿਆਂ ਚ ਕਈ ਵਾਰ ਗੱਡੀ ਨਹੀਂ ਜਾਂਦੀ ਉਹ ਗਲੀਆਂ ਪੀੜੀਆਂ ਨੇ ਤੰਗ ਨੇ ਛੋਟੀਆਂ ਗੱਡੀਆਂ ਫਿਰ ਉਸ ਤੋਂ ਬਾਅਦ ਵੀ ਮੋਟਰਸਾਈਕਲ ਵੀ ਆ ਗਿਆ ਅੱਜਕੱਲ ਕਿ ਮੋਟਰਸਾਈਕਲ ਵੀ ਉੱਤੇ ਟੈਂਕੀ ਲੱਗੀ ਹੋਈ ਆ ਵੱਡੀ ਪਾਣੀ ਵਾਲੀ ਕਿ ਇਮੀਡੀਏਟਲੀ ਪਹਿਲਾਂ ਮੋਟਰਸਾਈਕਲ ਪਹੁੰਚ ਜੇ ਉੱਥੇ ਜਿੱਥੇ ਬਿਲਕੁਲੀ ਜਿਹੜੇ ਏਰੀਏ ਸ਼ਹਿਰ ਦੇ ਅੰਦਰਲੇ ਨੇ ਸੋ ਇਹ ਸਾਡਾ ਫਰਜ਼ ਆ ਕਿ ਅੱਜ ਦੇ ਜ਼ਮਾਨੇ 'ਚ ਸੇਫਟੀ ਵਾਸਤੇ ਕਿਉਂਕਿ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ ਸੇਫਟੀ ਵਾਸਤੇ ਇਪੋਰਟੈਂਸ ਜਿਹੜੀ ਆ ਉਹ ਦਿੱਤੀ ਜਾਵੇ ਇੱਕ ਹੋਰ ਬੜੀ ਅਜੀਬ ਜੀ ਗੱਲ ਹੈਗੀ ਐ ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ ਤੇ ਉਹ ਵੀ ਇਸ ਬਿਲ ਦੇ ਰਹੀਂ ਅਸੀਂ ਸੋਧ ਕਰ ਰਹੇ ਹਾਂ ਅ ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ ਡੇਰਾ ਬੱਸੀ ਤੋਂ ਸੀ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਈਆਂ ਬਹੁਤ ਬੜੀ ਉਹ ਕਹਿੰਦੀਆਂ ਵੀ ਅਸੀਂ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀ ਜੀ ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ ਸਾਡੇ ਬਹੁਤ ਵਧੀਆ ਨੰਬਰ ਆ ਗਿਆ ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ ਜੇ ਆਪਾਂ ਦੇਖੀਏ ਹਿਸਟਰੀ ਦਾ 10ਵੀਂ ਚੋ ਵੀ ਕੁੜੀਆਂ ਫਰਸਟ ਪੰਜਾਬ ਚੋਂ 12ਵੀਂ ਚੋ ਵੀ ਕੁੜੀਆਂ ਫਰਸਟ ਬੀਏ ਚੋ ਵੀ ਐਮਏ ਚੋ ਵੀ ਸੋ ਲਖਤੀ ਨੇ ਟੈਸਟ ਪਾਸ ਕਰ ਲਿਆ ਪਰ ਉਹ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ ਅਸੀਂ ਫੇਲ ਹੋ ਗਏ ਆ ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ ਉਹ ਕਹਿੰਦੀ ਜੀ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ ਪਤਾ ਨਹੀਂ ਕਿਹੜੇ ਬਾਬਾ ਆਦਮ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਜੇ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ ਫਿਰ ਭੱਜੂਗਾ ਐ ਭੱਜਿਆ ਹੋਊਗਾ ਬੋਰੀ ਚੱਕੂਗਾ 60 ਕਿਲੋ ਦੀ ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ 60 ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ ਉਹ ਕਹਿੰਦੇ ਸਾਡੇ 올림픽 ਦੇ ਰਿਕਾਰਡ ਹੋਰ ਨੇ 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ ਕੁੜੀਆਂ ਦੇ ਹੋਰ ਨੇ 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ ਮੁੰਡਿਆਂ ਦੇ ਹੋਰ ਨੇ ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ ਤੇ ਵਾਇਓਂਲੀ 60 ਕਿਲੋ ਹੀ ਫਿਰ ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦਾ ਹੀ ਬੰਦਾ ਬੈਠਾ ਹੋਊਗਾ ਬਸ ਜੇ ਭਲਾ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ ਜੇ 80 ਦਾ ਹੋਇਆ ਫੇਰ ਕੀ ਕਰੋਗੇ ਜੀ ਸੋ ਕੱਲੀ ਥੋੜੀ ਜਾਊਗੀ ਉਹ ਕੁੜੀ ਜੇ ਕੋਈ ਐਮਰਜੈਂਸੀ ਇਦਾਂ ਨਹੀਂ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਰਟ ਨੰਬਰ ਚ ਕੁਲੀ ਮੈਂਬਰ ਹੋਣਗੇ ਸਹੇ ਤਾਂ ਬਦਮਨ ਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ ਐਦਾਂ ਦੇ ਰੂਲ ਬਣਾ ਰੱਖੇ ਨੇ ਅੱਜ ਕੱਲ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਬਲੀਮ ਵਰਗੀਆਂ ਅੰਬਰਾ ਚ ਗਈਆਂ ਹੋਈਆਂ ਤਾਂ ਕੋਈ ਐਦਾਂ ਦਾ ਅੱਜ ਕੱਲ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਐ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ ਸਵਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਆ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨਾਰਮਸ ਜਿਹੜੇ ਨੇ ਉਹ ਬਦਲ ਰਹੇ ਆ ਤੇ ਇਹ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬਗੇਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਤੇ ਇਹ ਦੇ ਵਿੱਚ ਅਸੀਂ ਬਦਲ ਲੱਗੇ ਹਾਂ ਸਭ